The Sunday Show ਵਿੱਚ ਸਵਾਗਤ ਹੈ। ਸਮੇਂ ਦੀ ਘਾਟ ਦੇ ਕਾਰਨ ਅਸੀਂ ਥੋੜਾ ਛੜੱਪਾ ਮਾਰਾਂਗੇ, ਚਲੰਤ ਮਾਮਲੇ ਤੇ ਚੱਲਦੇ ਹਾਂ। ਸੋ ਗਿੱਲ ਸਾਹਿਬ, ਖਡੂਰ ਸਾਹਿਬ ਦੀ ਸੀਟ ਜਿਹੜੀ ਹੈ, ਲੋਕ ਸਭਾ ਸੀਟ, ਉਹ ਬੜੀ ਚਰਚਿਤ ਹੋ ਗਈ ਅੱਜ ਕੱਲ੍ਹ, ਕਿਉਂਕਿ ਉੱਥੇ ਜਿੱਥੇ ਅਕਾਲੀ ਦਲ ਦਾ ਇੱਕ ਸਾਬਕਾ ਅੱਤਵਾਦੀ ਚੋਣ ਲੜ ਰਿਹਾ ਹੈ ਵਿਰਸਾ ਸਿੰਘ ਵਲਟੋਹਾ, ਉੱਥੇ ਇੱਕ ਭਾਈ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੁੰਦਿਆਂ ਵੀ ਉਹ ਇਲੈਕਸ਼ਨ ਲੜ ਰਹੇ ਨੇ। ਸੋ ਉਹ ਸੀਟ ਜਿਹੜੀ ਹੈ ਉਹ ਬਹੁਤ ਅਹਿਮ ਹੋ ਗਈ ਹੈ ਹੁਣ, ਕਿਉਂਕਿ ਕਿਸ ਵਿਚਾਰਧਾਰਾ ਦੀ ਜਿਹੜੀ ਹੈ ਉਹ ਜਿੱਤ ਹੁੰਦੀ ਹੈ ਉੱਥੇ, ਇਹ ਚੀਜ਼ ਬੜੀ ਮਾਇਨੇ ਰੱਖਦੀ ਹੈ, ਕਿਉਂਕਿ ਉੱਥੇ ਹੁਣ ਵਿਚਾਰਧਾਰਾ ਨੇ ਵੀ ਜਿੱਤਣਾ ਹੈ। ਸੋ ਅਸੀਂ ਜਾਣਨਾ ਚਾਹੁੰਦੇ ਸੀ ਵੀ ਉੱਥੇ ਹਾਲਾਤ ਕੀ ਨੇ। ਜਿਸ ਤਰ੍ਹਾਂ ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦਾ ਮਾਹੌਲ ਬਣਦਾ ਜਾ ਰਿਹਾ ਹੈ, ਉਸ ਤੋਂ ਕਈ ਤਰ੍ਹਾਂ ਦੇ ਜਿਹੜੇ ਆ ਉਹ ਸ਼ੰਕੇ ਉੱਠ ਰਹੇ ਨੇ ਕਿ ਸ਼ਾਇਦ ਉਹਨਾਂ ਦਾ ਨੰਬਰ ਲੱਗ ਸਕਦਾ ਹੈ। ਕਿਵੇਂ ਜੀ?
ਭੰਮ ਸਾਹਿਬ, ਚਲੋ ਆਪਾਂ ਵਿਚਾਰਧਾਰਕ ਗੱਲਾਂ ਦਾ ਜਿਹੜੀਆਂ ਉਹ ਬਾਅਦ ਦੇ ਵਿੱਚ ਕਰਾਂਗੇ ਪਹਿਲਾਂ ਮੈਂ ਇੱਕ ਛੋਟਾ ਜਿਹਾ ਜਿਹੜਾ ਨੰਬਰ ਹੈ ਉਹ ਆਪਣੇ ਸਰੋਤਿਆਂ ਦੇ ਅੱਗੇ ਰੱਖਣਾ ਚਾਹੁੰਦਾ, ਕਿਉਂਕਿ ਜਿਹੜੇ ਨੰਬਰਸ ਹੈ ਇਹ ਕਦੇ ਝੂਠ ਨਹੀਂ ਬੋਲਦੇ ਜਿਹੜੇ ਆਂਕੜੇ ਨੇ ਇਹ ਕਦੇ ਝੂਠ ਨਹੀਂ ਬੋਲਦੇ।
ਜੀ। ਜੀ ਜੀ।
ਆਂਕੜਿਆਂ ਦੇ ਵਿੱਚ ਕੋਈ ਰੰਗਤ ਨਹੀਂ ਹੁੰਦੀ ਆਂਕੜਿਆਂ ਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਹੁੰਦੀ।
ਜੀ,
ਹੁਣ ਆਂਕੜੇ ਕੀ ਕਹਿੰਦੇ ਨੇ ਭੰਮ ਸਾਹਿਬ, ਜੇ 2019 ਦੀ ਇਲੈਕਸ਼ਨ ਹੈ ਜਿਹੜੀ ਉਹ ਅਸੀਂ ਚੱਕ ਕੇ ਦੇਖੀਏ ਤਾਂ 2019 ਦੇ ਵਿੱਚ ਹੀ ਕਾਂਗਰਸ ਪਾਰਟੀ ਜਿਹੜੀ ਹੈ ਉਹ ਉੱਥੋਂ ਜਿੱਤਣ ਦੇ ਵਿੱਚ ਕਾਮਯਾਬ ਹੋਈ ਸੀ ਤੇ ਡਿੰਪਾ ਗਿੱਲ ਜਿਹੜੇ ਹੈਗੇ ਨੇ ਉਹ ਉੱਥੋਂ ਐਮਪੀ ਸੀਗੇ ਮੈਂਬਰ ਆਫ ਪਾਰਲੀਮੈਂਟ ਸੀਗੇ।
ਜੀ। ਜੀ,
ਉਹਨਾਂ ਦੀ ਜਿਹੜੀ ਵੋਟ ਪ੍ਰਤੀਸ਼ਤ ਸੀਗੀ ਉਹ 43% ਵੋਟ ਹਾਸਲ ਕਰਕੇ ਉਹ ਇਲੈਕਸ਼ਨ ਜਿੱਤਣ ਦੇ ਵਿੱਚ ਕਾਮਯਾਬ ਹੋਏ ਸੀ ਦੂਸਰੇ ਨੰਬਰ ਦੇ ਉੱਤੇ 30% ਵੋਟ ਪਰਸੈਂਟੇਜ ਦੇ ਨਾਲ ਬੀਬੀ ਜਗੀਰ ਕੌਰ ਜਿਹੜੇ ਅਕਾਲੀ ਦਲ ਦੇ ਸੀਗੇ ਉਹ ਰਹੇ ਸੀਗੇ।
ਜੀ।
ਤੀਸਰੇ ਨੰਬਰ ਦੇ ਉੱਤੇ ਭੰਮ ਸਾਹਿਬ ਬੀਬੀ ਖਾਲੜਾ ਜਿਹੜੇ ਚੋਣ ਲੜ ਰਹੇ ਸੀ, ਜਿਹੜੇ ਕਿ ਜਸਵੰਤ ਸਿੰਘ ਖਾਲੜਾ ਦੇ ਧਰਮ ਪਤਨੀ
ਜੀ,
ਉਹਨਾਂ ਨੂੰ 20% ਵੋਟ ਲੈ ਕੇ ਉਹ ਤੀਜੇ ਨੰਬਰ ਤੇ ਰਹੇ ਸੀ। ਹੁਣ 20% ਵੋਟ ਜਿਹੜੀ ਪਰਸੈਂਟੇਜ ਹੈ ਭੰਮ ਸਾਹਿਬ, ਇੱਕ ਬਹੁਤ ਵੱਡਾ ਨੰਬਰ ਹੈ, ਇੱਕ ਇੰਡੀਪੈਂਡੈਂਟ ਕੈਂਡੀਡੇਟ ਦੇ ਤੀਜੇ ਨੰਬਰ ਦੇ ਉੱਤੇ ਜਿਹੜੇ ਚੌਥੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਰਹੀ ਸੀ ਕਰੀਬ 1.5% ਜਿਹੜੀਆਂ ਵੋਟਾਂ ਦੇ ਨਾਲ ਹੁਣ ਭੰਮ ਸਾਹਿਬ, ਜੇ ਅੱਜ ਦੇ ਇਹਨਾਂ ਨੰਬਰਸ ਨੂੰ ਤੁਸੀਂ ਦੇਖੋ ਧਿਆਨ ਦੇ ਨਾਲ ਤੇ VOTING preference ਦੇਖੋ, ਤਾਂ ਜੇ ਤੁਸੀਂ ਅੱਜ ਦੇ ਹਾਲਾਤ ਦੇ ਉੱਤੇ ਆਓ, 2024 ਦੀ ਗੱਲ ਕਰੀਏ,
ਵੱਡਾ ਨੰਬਰ ਹੈ ਜੀ। ਜੀ।
2024 ਦੇ ਵਿੱਚ ਭੰਮ ਸਾਹਿਬ ਜਿਹੜੀ ਆਮ ਆਦਮੀ ਪਾਰਟੀ ਹੈ, ਇਹ 2019 ਵਾਲੀ ਆਮ ਆਦਮੀ ਪਾਰਟੀ ਨਹੀਂ ਰਹੀ ਹੁਣ।
ਬਿਲਕੁਲ।
2022 ਦੇ ਵਿੱਚ ਉਹ ਰਾਜ ਸੱਤਾ ਦੇ ਉੱਤੇ ਕਾਬਜ ਹੋ ਚੁੱਕੇ ਹੈ ਸਿਸਟਮ ਦੇ ਉੱਤੇ। ਹੁਣ ਉਹ 1.5-2% ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਉਹ ਰੁਕਣ ਵਾਲੀ ਨਹੀਂ। ਹੁਣ ਭੰਮ ਸਾਹਿਬ, ਜੇ ਆਮ ਆਦਮੀ ਪਾਰਟੀ ਦਾ VOTING percentage ਵੱਧਦਾ ਹੈ ਤਾਂ ਹੁਣ ਕਿਹੜੀ ਪਾਰਟੀ ਦਾ VOTING percentage ਉਹਦੇ ਨਾਲ ਗਿਰੂਗਾ?
ਜੀ।
ਕਿਹਦਾ ਵੋਟ ਬੈਂਕ ਨੂੰ ਖੋਰਾ ਜਿਹੜਾ ਹੈ ਉਹ ਲੱਗੂਗਾ।
ਲੱਗੂਗਾ,
ਉਸ ਦੇ ਵਿੱਚ ਜਿਹੜੇ ਲਾਭਪਾਤਰੀ ਨੇ, ਦੇਖੋ ਆਮ ਆਦਮੀ ਪਾਰਟੀ ਦੇ ਜਿਹੜੇ ਲਾਭਪਾਤਰੀ, ਜਿਹੜੇ ਫ੍ਰੀ ਬਿਜਲੀ, ਫ੍ਰੀ ਬਿੱਲ, ਜਿਹੜੇ ਸਮਾਜ ਦਾ ਜਿਹੜਾ ਕੁਛ ਜਿਹੜਾ ਘੱਟ ਜਿਹੜਾ ਫੋਰਚੂਨੇਟ ਜਿਹੜਾ ਇੱਕ ਥੱਲੜਲਾ ਤਬਕਾ ਹੈ, ਉਹ ਜਿਹੜਾ ਲਾਭਪਾਤਰੀ ਇਹਨਾਂ ਪਾਲਿਸੀਆਂ ਦਾ ਜ਼ਿਆਦਾ ਹੈ ਤੇ ਉਹ ਖੁਸ਼ ਵੀ ਹੈ ਇਸ ਦੇ ਕਰਕੇ ਕਿ ਉਸ ਨੂੰ ਮੁਹੱਲਾ ਕਲੀਨਿਕ ਮਿਲ ਰਿਹਾ ਹੈ, ਫ੍ਰੀ ਬਿਜਲੀ ਮਿਲ ਰਹੀ ਹੈ, ਬੱਸਾਂ ਦੇ ਵਿੱਚ ਫ੍ਰੀ ਆਵਾਜਾਈ ਮਿਲ ਰਹੀ ਹੈ। ਸੋ ਜਿਹੜੀ ਉਹ ਫ੍ਰੀ ਵਾਲੀ ਜਿਹੜੀ ਨੀਤੀ ਹੈ, ਉਸ ਦੇ ਨਾਲ ਜਿਹੜਾ ਸਮਾਜ ਦਾ ਵੰਚਿਤ ਵਰਗ ਹੈ ਉਸ ਨੂੰ ਫਾਇਦਾ ਮਿਲ ਰਿਹਾ ਹੈ ਜਿਹੜਾ ਉਹ ਸਮਾਜ ਦਾ ਇੱਕ ਵੰਚਿਤ ਵਰਗ ਹੈ ਭੰਮ ਸਾਹਿਬ ਦੇ ਦੂਜਾ, ਉਹ ਟ੍ਰੈਡੀਸ਼ਨਲੀ ਉਹ ਕਾਂਗਰਸ ਪਾਰਟੀ ਦਾ ਵੋਟਰ ਰਿਹਾ ਹੈ
ਜੀ। ਜੀ।
ਚਾਹੇ ਉਹ ਦਲਿਤ ਭਾਈਚਾਰਾ ਹੋਵੇ, ਚਾਹੇ ਹੋਰ ਵੰਚਿਤ ਵਰਗ ਹੋਣ, ਉਹ ਕਾਂਗਰਸ
ਦੇ ਨਾਲ ਜੁੜੇ ਰਹੇ ਆ,
ਕਾਂਗਰਸ ਪਾਰਟੀ ਦਾ ਉਹ ਇੱਕ ਵੋਟ ਬੈਂਕ ਰਿਹਾ। ਹਾਲਾਂਕਿ ਆਮ ਆਦਮੀ ਪਾਰਟੀ 2022 ਦੇ ਵਿੱਚ ਬਹੁਤ ਸਾਰਾ ਜਿਹੜਾ ਅਕਾਲੀ ਦਲ ਦਾ ਵੋਟ ਸ਼ੇਅਰ ਵੀ ਖਿੱਚਣ ਦੇ ਵਿੱਚ ਕਾਮਯਾਬ ਹੋਈ ਸੀ, ਜਿਹੜੇ ਪੰਥਕ ਵੋਟ ਸੀ, ਕਿਉਂਕਿ ਅਕਾਲੀ ਦਲ ਦੇ ਖਿਲਾਫ ਪੰਥਕ ਮਨਾਂ ਦੇ ਵਿੱਚ ਗੁੱਸਾ ਸੀ।
ਮਾਹੌਲ ਬਣਿਆ
ਹੁਣ ਭੰਮ ਸਾਹਿਬ ਜਿਹੜਾ ਇਹਦਾ ਰਾਈਜ਼ ਹੈ ਆਮ ਆਦਮੀ ਪਾਰਟੀ ਦਾ, ਉਹ ਮੈਜੋਰਿਟੀ ਉਹ ਇਸ ਹਲਕੇ ਦੇ ਜਾਂ ਸੰਦਰਭ ਦੇ ਵਿੱਚ ਆਪਾਂ ਗੱਲ ਕਰੀਏ, ਉਹ ਕਾਂਗਰਸ ਦੀ ਕਾਸਟ ਤੇ ਹੋਊਗਾ ਕਿਉਂਕਿ ਪੰਥਕ ਜਿਹੜਾ ਅਕਾਲੀ ਦਲ ਦੇ ਵੋਟਰਾਂ ਦੇ ਲਈ ਇੱਕ ਦੂਜਾ ਆਪਸ਼ਨ ਹੋਰ ਹੈ ਜਿਹੜਾ ਕਿ ਅੰਮ੍ਰਿਤਪਾਲ ਹੈ ਹੁਣ 43% ਨੂੰ ਭੰਮ ਸਾਹਿਬ ਉਹ ਥੱਲੇ ਕਿੱਥੇ ਤੱਕ ਲੈ ਆਉਂਦੀ ਹੈ ਆਮ ਆਦਮੀ ਪਾਰਟੀ?
ਜੀ, ਜੀ।
ਮੈਂ ਸਮਝਦਾ ਵੀ ਉਹ ਨੈਕ ਟੂ ਨੈਕ ਰਹਿਣਗੇ। ਜੇ ਉਹਨਾਂ ਦਾ ਤੁਸੀਂ 50% ਵੀ ਮੰਨ ਲਓ ਵੋਟ ਸ਼ੇਅਰ, ਤਾਂ ਕਿਸੇ ਦਾ 27 ਰਹਿ ਸਕਦਾ, ਦੂਜੇ ਦਾ 23, ਜਾਂ ਨੈਕ ਟੂ ਨੈਕ ਉਹ ਆ ਜਾਣਗੇ। ਦੂਸਰੇ ਪਾਸੇ ਜੇ ਅਸੀਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਜਿਹੜਾ ਅਕਾਲੀ ਦਲ ਦਾ 30% ਵੋਟ ਸ਼ੇਅਰ ਹੈ ਤੇ ਬੀਬੀ ਖਾਲੜਾ ਦਾ ਜਿਹੜਾ 20%, ਹੁਣ ਜਿਨ੍ਹਾਂ ਨੇ ਬੀਬੀ ਖਾਲੜਾ ਨੂੰ ਵੋਟ ਪਾਈ ਉਹ ਤਾਂ ਹੁਣੇ ਤੁਸੀਂ ਮੰਨਦੇ ਹੋ ਨਾ ਵੀ ਅੰਮ੍ਰਿਤਪਾਲ ਨੂੰ ਉਹ ਵੋਟ ਪਊਗੀ ਪਊਗੀ, ਉਹ 2 ਲੱਖ ਵੋਟ ਜਿਹੜੀ ਬੀਬੀ ਖਾਲੜਾ ਨੂੰ 20% ਪਹਿਲਾਂ ਪਈ ਹੈ, ਤੇ ਬੀਬੀ ਖਾਲੜਾ ਹੁਣ ਖੁਦ ਪ੍ਰਚਾਰ ਵੀ ਉਸ ਗੱਲ ਦਾ ਕਰ ਰਹੇ ਨੇ ਸਾਰਾ।
ਪੱਕੀ ਹੈ,
ਹੁਣ 20% ਦੇ ਵਿੱਚ ਅੰਮ੍ਰਿਤਪਾਲ ਦੇ ਕੈਂਡੀਡੇਟ ਬਣਨ ਦੇ ਨਾਲ ਕਿੰਨੀ ਵੋਟ ਐਡ ਹੋਊਗੀ? ਕੀ ਅੰਮ੍ਰਿਤਪਾਲ 10 ਤੋਂ 15% ਵੋਟ ਜਿਹੜੀ ਹੈ ਉਹ ਅਕਾਲੀ ਦਲ ਦੀ ਵਿਰਸਾ ਸਿੰਘ ਵਲਟੋਹਾ ਦੀ ਖਿੱਚਣ ਦੇ ਵਿੱਚ ਕਾਮਯਾਬ ਹੋਊਗਾ?
ਬਿਲਕੁਲ।
ਜੇ ਉਹ 10 ਤੋਂ 12% ਵੋਟ ਵੀ ਹੋਰ ਖਿੱਚ ਲੈਂਦਾ ਅਕਾਲੀ ਦਲ ਦੀ ਜਾਂ 1-2% ਕਾਂਗਰਸ ਦੀ ਵੀ, ਆਮ ਆਦਮੀ ਦੀ ਵੀ, ਤਾਂ ਉਹਦਾ VOTING percentage 30 ਤੋਂ ਉੱਪਰ ਪਹੁੰਚ ਜਾਂਦਾ ਹੈ।
ਕਿਉਂਕਿ ਉਹਦੇ ਨਾਲ ਜਿਹੜਾ ਜੁੜਿਆ ਵਰਗ ਹੈ ਉਹ ਵਾਕਈ ਸਾਰੇ ਥਾਂ ਥਾਂ ਵੰਡਿਆ ਹੋਇਆ, ਲੇਕਿਨ ਉਹਨਾਂ ਦਾ ਨਿਸ਼ਾਨਾ ਜਿਹੜਾ ਉਹ ਉੱਤੇ ਹੈਗਾ।
ਸੋ ਉਹ 32-33% ਤੇ ਭੰਮ ਸਾਹਿਬ ਉਹ ਪਹੁੰਚ ਜਾਂਦਾ। ਜੇ ਉਹ 12% ਵੋਟ ਵੀ ਬੀਬੀ ਖਾਲੜਾ ਤੋਂ ਜ਼ਿਆਦਾ ਲੈ ਜਾਂਦਾ, ਉਹ ਤੋੜੂਗਾ ਜ਼ਿਆਦਾ ਅਕਾਲੀ ਦਲ ਦੀ ਤੇ ਜਾਂ ਕਾਂਗਰਸ ਦੀ ਜਿੰਨੀ ਵੀ ਉਹ ਤੋੜ ਸਕੂਗਾ। ਸੋ 32-33% ਤੇ ਅੰਮ੍ਰਿਤਪਾਲ ਬੈਠਾ ਹੈ। 27-28 ਤੇ ਤੁਸੀਂ ਕਹਿ ਲਓ ਆਮ ਆਦਮੀ ਜਾਂ ਕਾਂਗਰਸ ਜਾਂ ਦੂਸਰੀ ਜਿਹੜੀ ਤੀਜੇ ਤੇ ਹੋਊ ਪਾਰਟੀ, ਉਹ 23-24 ਤੇ ਬੈਠੀ ਦਿਸਦੀ ਹੈ। ਹੁਣ ਅਕਾਲੀ ਦਲ ਦਾ ਕੋਈ ਇਹਦੇ ਵਿੱਚ ਚਾਂਸ ਨਹੀਂ ਕਿ ਉਹ 30% ਤੋਂ ਉੱਪਰ ਜਾਊ ਪਿਛਲੇ ਵੋਟ ਸ਼ੇਅਰ ਤੋਂ ਆਪਣੇ। ਸੋ ਜੇ ਇਹ ਸਮੀਕਰਨ ਭੰਮ ਸਾਹਿਬ VOTING ਦੇ ਬਣਦੇ ਹੈ ਤਾਂ ਅੰਮ੍ਰਿਤਪਾਲ ਸਿੰਘ ਜਿਹੜਾ ਹੈ ਉਹ ਖਡੂਰ ਸਾਹਿਬ ਦੀ ਸੀਟ ਅੱਜ ਦੀ ਤਰੀਕ ਦੇ ਵਿੱਚ ਉਹ ਲਿਜਾਂਦਾ ਹੋਇਆ ਦਿਖ ਰਿਹਾ ਹੈ।
ਦਿਖਾਈ
ਜੇ ਅਸੀਂ ਨੰਬਰਸ ਦੀ ਗੱਲ ਕਰੀਏ, ਪਿਓਰਲੀ ਨੰਬਰਸ ਦੀ ਗੱਲ ਕਰੀਏ।
ਜੀ ਜੀ।
ਹੁਣ ਇਹਦੇ ਵਿੱਚ ਭੰਮ ਸਾਹਿਬ ਜਿਹੜੀ ਉਸ ਨੂੰ ਰੋਕਣ ਦੀ ਜਿਹੜੀ ਕਿਸ ਸੂਰਤ ਦੇ ਵਿੱਚ ਅੰਮ੍ਰਿਤਪਾਲ ਹੈ ਜਿਹੜਾ ਉਹ ਜਿੱਤ ਨਹੀਂ ਹਾਸਲ ਕਰਦਾ। ਜੇ ਕਿਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੋਟ ਦਾ ਡਿਵੀਜ਼ਨ ਨਾ ਹੁੰਦਾ, ਫੇਰ ਅੰਮ੍ਰਿਤਪਾਲ ਸਿੰਘ ਜਿਹੜਾ ਹੈ ਉਹ ਇਹ ਸੀਟ ਜਿੱਤਣ ਦੇ ਵਿੱਚ ਕਾਮਯਾਬ ਨਹੀਂ ਸੀ ਹੁੰਦਾ, ਕਿਉਂਕਿ ਉਹ ਮਿਲਾ ਕੇ 50% ਦੇ ਕਰੀਬ ਉਹਨਾਂ ਦਾ ਜਿਹੜਾ ਟੋਟਲ VOTING percentage ਰਹਿਣੀ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ 1.5% ਤੇ ਸੀ ਤਾਂ ਜਿਹੜੀ ਕਾਂਗਰਸ ਹੈ ਉਹ 43% ਤੇ ਬੈਠੀ ਸੀ। ਜੇ ਅਲਾਇੰਸ ਇਹਨਾਂ ਦਾ ਪੰਜਾਬ ਦੇ ਵਿੱਚ ਹੋਇਆ ਹੁੰਦਾ, ਫੇਰ ਅੰਮ੍ਰਿਤਪਾਲ ਸਿੰਘ ਦੇ ਲਈ ਇਹਨਾਂ ਦਾ ਸਿੰਗਲ ਕੈਂਡੀਡੇਟ ਹੁੰਦਾ ਇੱਕ ਆਪ ਤੇ ਕਾਂਗਰਸ ਦਾ, ਤਾਂ ਅੰਮ੍ਰਿਤਪਾਲ ਸਿੰਘ ਲਈ ਜਿਹੜੇ ਇਸ ਸੀਟ ਦੇ ਉੱਤੇ ਇੱਕ ਚੈਲੰਜ ਬਣਨਾ ਬੜਾ ਮੁਸ਼ਕਲ ਕੰਮ ਹੋਣਾ ਸੀ। ਤੇ ਹੁਣ ਭੰਮ ਸਾਹਿਬ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਜੋ ਸਮੀਕਰਨ ਦਿਖ ਰਹੇ ਹੈ ਜਾਂ ਗਰਾਊਂਡ ਰਿਪੋਰਟਸ ਜੋ ਆ ਰਹੀਆਂ ਨੇ ਜਾਂ ਨੰਬਰਸ ਜਿਹੜੀ ਗੱਲ ਕਹਿ ਰਹੇ ਨੇ, ਉਹ ਤੋਂ ਜਿਹੜੀ ਅੰਮ੍ਰਿਤਪਾਲ ਦੀ ਦਾਅਵੇਦਾਰੀ ਹੈ ਜਿਹੜੀ ਖਡੂਰ ਸਾਹਿਬ ਸੀਟ ਦੇ ਉੱਤੇ, ਉਹ ਇੱਕ ਬੜੀ ਮਜ਼ਬੂਤ ਦਾਅਵੇਦਾਰੀ ਹੁਣ ਉਹ ਦਿਖ ਰਹੀ ਹੈ। ਹੁਣ ਕੱਲ੍ਹ ਨੂੰ ਜਿੱਤ ਹਾਰ ਦਾ ਤਾਂ ਚਲੋ 4 ਜੂਨ ਨੂੰ ਪਤਾ ਲੱਗਣਾ, ਪਰ ਉਸ ਦਾ ਜਿਹੜਾ ਦਾਅਵਾ ਹੈ ਉਹ ਕਾਫੀ ਮਜ਼ਬੂਤ ਇਸ ਸੀਟ ਦੇ ਉੱਤੇ ਹੈ।
ਜੀ ਗਿੱਲ ਸਾਹਿਬ, ਜਿਸ ਤਰ੍ਹਾਂ ਦੇ ਤੁਸੀਂ ਅੰਕੜੇ ਦੇ ਕੇ ਤੇ ਇਹ ਗੱਲ ਜਿਹੜੀ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਹੈ ਉਹ ਜੇਤੂ ਹੋ ਸਕਦਾ ਹੈ ਅੰਕੜਿਆਂ ਦੇ ਆਧਾਰ ਨਾਲ। ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਹੁਣਾਂ ਦੀ ਜਿੱਤ ਜਿਹੜੀ ਹੈ ਸੰਗਰੂਰ ਦੇ ਵਿੱਚੋਂ ਜਿਮਨੀ ਚੋਣ ਦੇ ਵਿੱਚ ਹੋਣੀ, ਇਹ ਵੋਟਰ ਦੀ ਜਿਹੜੀ ਹੈ ਇਹ ਵਿਚਾਰਧਾਰਾ ਪ੍ਰਤੀ ਜਿਹੜੀ ਪਹੁੰਚ ਜਿਹੜੀ ਤਬਦੀਲੀ ਹੋ ਰਹੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਭੰਮ ਸਾਹਿਬ, ਦਰਅਸਲ ਇਹਨਾਂ ਕਿਰਦਾਰਾਂ ਦੀ ਜਿਹੜੀ ਜਿੱਤ ਹੈ, ਇਸ ਨੂੰ ਲੋਕ ਇੱਕ ਵਿਚਾਰਧਾਰਾ ਦੀ ਤਬਦੀਲੀ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਨੇ। ਇਹ ਮੈਂ ਸਮਝਦਾ ਵੀ ਜਿਹੜੇ ਲੋਕ ਇਸ ਤਰ੍ਹਾਂ ਨੂੰ ਜਿਹੜੀ ਉਹਨਾਂ ਦੀ ਵਿਚਾਰਧਾਰਾ ਹੈ, ਵੱਖਵਾਦੀ ਵਿਚਾਰਧਾਰਾ, ਉਸ ਦੀ ਜਿੱਤ ਦੇ ਉੱਤੇ ਦਰਸਾ ਰਹੇ ਨੇ, ਦਰਅਸਲ ਇਹ ਅਸਲੀਅਤ ਤੋਂ ਦੂਰ ਹੈ
ਜੀ।
ਸਿਮਰਨਜੀਤ ਮਾਨ ਦੀ ਜਿਹੜੀ ਜਿੱਤ ਹੈ ਸੰਗਰੂਰ ਤੋਂ, ਉਹ ਕੋਈ ਖਾਲਿਸਤਾਨ ਦੇ ਮਸਲੇ ਤੇ ਨਹੀਂ ਹੋਈ। ਨਾ ਉਸਨੇ ਚੋਣ ਜਿਹੜੀ ਹੈ, ਚੋਣ ਪ੍ਰਚਾਰ ਜਿਹੜਾ ਉਹ ਖਾਲਿਸਤਾਨ ਦੇ ਮਸਲੇ ਦੇ ਮੁੱਦੇ ਦਾ ਕੀਤਾ ਸੀ। ਗੱਲ ਇਹ ਹੈ ਭੰਮ ਸਾਹਿਬ, ਇਹ ਜਿਹੜੇ ਅਜਿਹੇ ਲੋਕ ਇਲੈਕਸ਼ਨਾਂ ਜਿੱਤ ਰਹੇ ਨੇ ਜਾਂ ਇਲੈਕਸ਼ਨਾਂ 'ਚ ਆਪਣਾ ਮਜ਼ਬੂਤ ਦਾਅਵਾ ਪੇਸ਼ ਕਰ ਰਹੇ ਨੇ, ਉਹਦੇ ਪਿੱਛੇ ਕਾਰਨ ਹੈ ਕਿ ਜਿਹੜੀਆਂ ਮੁੱਖ ਸਿਆਸੀ ਧਿਰਾਂ ਨੇ ਉਹ ਆਪਣੀ ਭਰੋਸੇਯੋਗਤਾ ਖੋ ਚੁੱਕੀਆਂ ਨੇ। ਉਹਨਾਂ ਨੇ ਜਿਹੜਾ ਆਪਣਾ ਕਿਰਦਾਰ ਇੰਨਾ ਮਾੜਾ ਸ਼ੋਅ ਕੀਤਾ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਵਿੱਚ 5 ਸਾਲ ਰਹੀ ਕਾਂਗਰਸ ਦੀ ਸਰਕਾਰ ਹੋਵੇ, ਤੇ ਚਾਹੇ ਉਹ ਕੁਛ ਹੱਦ ਤੱਕ ਜਿਹੜੇ ਇਹ ਆਮ ਆਦਮੀ ਵਾਲੇ ਹੋਣ, ਇਹਨਾਂ ਦੇ ਵਿੱਚ ਇੰਨੀਆਂ ਦਲ ਬਦਲੀਆਂ ਜਿੰਨੀਆਂ ਅਸੀਂ ਹੁਣ ਦੇ ਦਿਨਾਂ ਵਿੱਚ ਦੇਖੀਆਂ ਨੇ, ਕੋਈ ਅਸੂਲ ਨਾਮ ਦੀ, ਕੋਈ ਵਿਚਾਰਧਾਰਾ ਨਾਮ ਦੀ ਜਿਹੜੀ ਚੀਜ਼ ਹੈ ਉਹ ਬਚੀ ਨਹੀਂ, ਜਿਸ ਦੇ ਕਾਰਨ ਇੱਕ ਜਿਹੜਾ ਤੁਹਾਡਾ ਰੈਗੂਲਰ ਪੋਲੀਟੀਸ਼ਨ ਹੈ, ਜਿਹੜਾ ਮੇਨ ਸਟ੍ਰੀਮ ਪੋਲੀਟੀਸ਼ਨ, ਉਸ ਦੀ ਸਾਖ ਜਿਹੜੀ ਹੈ ਲੋਕਾਂ ਦੀ ਨਿਗਾਹ ਦੇ ਵਿੱਚ ਵੱਡੀ ਥੱਲੇ ਆਈ ਜਿਸ ਦੇ ਕਾਰਨ ਫਿਰ ਜਿਹੜੇ ਅਜਿਹੇ ਲੋਕ ਹੈ ਜਿਹੜੇ ਜਿਨ੍ਹਾਂ ਨੂੰ ਸਿਸਟਮ ਤੋਂ ਬਾਹਰ ਲੈ ਦੇਖਿਆ ਜਾਂਦਾ ਹੈ, ਜਿਹੜੇ ਭੜਕਾਊ ਬਿਆਨਬਾਜ਼ੀ ਕਰਦੇ ਨੇ, ਜਿਹੜੇ ਵੀ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਉਹਨਾਂ ਦੇ ਪ੍ਰਤੀ ਜਿਹੜੀ ਲੋਕਾਂ ਦੀ ਉਹ ਖਿੱਚ ਬਣ ਜਾਂਦੀ ਹੈ।
ਜੀ,
ਜੇ ਅੰਮ੍ਰਿਤਪਾਲ ਇਹ ਇਲੈਕਸ਼ਨ ਜਿੱਤਦਾ ਵੀ ਹੈ ਤਾਂ ਇਸ ਦਾ ਇਹ ਮਤਲਬ ਨਹੀਂ ਕਿ ਉਹ ਕੋਈ ਜਿਹੜਾ ਖਾਲਿਸਤਾਨ ਦੇ ਮਸਲੇ ਦੇ ਉੱਤੇ ਉਸਨੂੰ ਵੋਟ ਪੈ ਗਈ। ਖਾਲਿਸਤਾਨ ਦਾ ਮਸਲਾ ਤਾਂ ਉਹ ਖੁਦ ਹੀ ਛੱਡ ਚੁੱਕਿਆ ਹੈ। ਉਸਦੇ ਪਿਤਾ ਇੰਟਰਵਿਊ ਦੇ ਵਿੱਚ ਖੁਦ ਕਹਿ ਚੁੱਕੇ ਨੇ ਕਿ ਅਸੀਂ ਜਿਹੜੇ ਉਹ ਮੁੱਖ ਧਾਰਾ ਦੇ ਵਿੱਚ ਵਾਪਸੀ ਕਰਨਾ ਚਾਹੁੰਦਾ। ਸੋ ਇਲੈਕਸ਼ਨ ਜਿੱਤ ਕੇ ਵੀ ਭੰਮ ਸਾਹਿਬ ਸਿਮਰਨਜੀਤ ਸਿੰਘ ਮਾਨ ਨੇ ਭਾਰਤ ਦੇ ਜਿਹੜੇ ਸਪੀਕਰ ਹੈ ਓਮ ਬਿਰਲਾ, ਉਹਨਾਂ ਦੇ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਚੋਰੀ ਚੋਰੀ ਭਾਰਤੀ ਸੰਵਿਧਾਨ ਦੇ ਪ੍ਰਤੀ ਸੱਚੀ ਨਿਸ਼ਠਾ, ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਤੇ ਪ੍ਰਭੂ ਸੱਤਾ ਨੂੰ ਬਰਕਰਾਰ ਰੱਖਣ ਦੀ ਜਿਹੜੀ ਸਹੁੰ ਹੈ, ਉਹ ਸਿਮਰਨਜੀਤ ਸਿੰਘ ਮਾਨ ਖਾ ਚੁੱਕਿਆ ਹੈ। ਹੁਣ ਕੀ ਇਹ ਇੱਕ ਸਿੱਖ ਦਾ ਕਿਰਦਾਰ ਹੈ ਕਿ ਉਹ ਸਹੁੰ ਖਾ ਕੇ ਸਹੁੰ ਤੋਂ ਮੁਕਰੂਗਾ? ਇਹ ਤਾਂ ਸਿੱਖ ਦਾ ਕਿਰਦਾਰ ਨਹੀਂ ਹੁੰਦਾ।
ਬਿਲਕੁਲ।
ਸੋ ਮੈਂ ਸਮਝਦਾ ਹਾਂ ਵੀ ਹੁਣ ਸਿਮਰਨਜੀਤ ਸਿੰਘ ਮਾਨ ਭਾਰਤ ਦੀ ਏਕਤਾ, ਅਖੰਡਤਾ ਤੇ ਪ੍ਰਭੂ ਸੱਤਾ ਦੇ ਜਿਹੜਾ ਉਹ ਰਖਵਾਲੀ ਦੇ ਵਿੱਚ ਜਿਹੜਾ ਪੂਰਾ ਆਪਣਾ ਯੋਗਦਾਨ ਅੱਜ ਪਾ ਰਹੇ ਹੈ। ਇਸੇ ਤਰ੍ਹਾਂ ਜਿਹੜਾ ਅੰਮ੍ਰਿਤਪਾਲ ਦਾ ਪ੍ਰਚਾਰ ਹੈ, ਜਿਹੜੇ ਉਹ ਹੁਣ ਖਾਲਿਸਤਾਨ ਦੇ ਮਸਲੇ ਤੋਂ ਜਿਹੜਾ ਕਹਿੰਦਾ ਸੀਗਾ ਕਿ ਜੇ ਚਾਰ ਸਿਰ ਵੱਢੇ ਜਾਣਗੇ ਤਾਂ ਕਿਹੜਾ ਮੱਸਿਆ ਲੱਗਣੋਂ ਹਟ ਜਾਊਗੀ, ਹੁਣ ਸਿਰਫ ਇੱਕ ਸਾਲ ਜੇਲ੍ਹ ਦੇ ਵਿੱਚ ਕੱਟਣ ਤੋਂ ਬਾਅਦ ਹੁਣ ਮੱਸਿਆ ਲੱਗਣੋਂ ਹਟ ਗਈ ਹੈ ਭੰਮ ਸਾਹਿਬ।
ਜੀ ਬਿਲਕੁਲ।
ਹੁਣ ਉਹ ਖਾਲਿਸਤਾਨ ਤੋਂ ਲੈ ਕੇ ਜਦੋਂ ਕਹਿੰਦਾ ਸੀ ਮੈਂ ਭਾਰਤ ਦਾ ਨਾਗਰਿਕ ਹੀ ਨਹੀਂ,
ਹੂੰ ਹੂੰ
ਜਿਹੜਾ ਮੇਰਾ ਪਾਸਪੋਰਟ ਹੈ ਉਹ ਤਾਂ ਇੱਕ ਟਰੈਵਲ ਡਾਕੂਮੈਂਟ ਹੈ, ਹੁਣ ਉਹ ਭਾਰਤ ਦਾ ਨਾਗਰਿਕ ਵੀ ਬਣ ਗਿਆ। ਹੁਣ ਉਹਨੇ ਕਾਗਜ਼ਾਂ 'ਚ ਵੀ ਲਿਖ ਕੇ ਦੇ ਦਿੱਤਾ ਕਿ ਭਾਰਤ ਦੀ ਏਕਤਾ ਤੇ ਅਖੰਡਤਾ 'ਚ ਮੈਂ ਯਕੀਨ ਰੱਖਦਾ।
ਹੂੰ
ਤੇ ਹੁਣ ਉਹ ਜੇ ਜਿੱਤ ਕੇ MP ਬਣ ਜਾਂਦਾ ਹੈ ਤਾਂ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਨਿਸ਼ਠਾ ਵੀ ਰੱਖੂਗਾ ਤੇ ਭਾਰਤ ਦੀ ਏਕਤਾ, ਅਖੰਡਤਾ ਤੇ ਪ੍ਰਭੂ ਸੱਤਾ ਦੇ ਪ੍ਰਤੀ ਵੀ ਜਿਹੜੀ ਸੱਚੀ ਸ਼ਰਧਾ ਤੇ ਨਿਸ਼ਠਾ ਦੇ ਨਾਲ ਉਹ ਸਹੁੰ ਵੀ ਚੱਕੂਗਾ।
ਹੂੰ ਹੂੰ
ਉਸ ਦੇ ਪ੍ਰਚਾਰ ਦੇ ਵਿੱਚੋਂ ਭੰਮ ਸਾਹਿਬ ਜਿਹੜਾ ਖਾਲਿਸਤਾਨ ਉਹ ਬਾਹਰ ਹੋ ਚੁੱਕਿਆ ਹੈ ਤੇ ਪੰਜਾਬ ਦਾ ਦਰਦ, ਜਿਹੜੇ ਸ਼ਬਦ ਉਹ ਵਰਤੇ ਨੇ,
ਹੂੰ ਵਰਤੇ ਨੇ, ਬਿਲਕੁਲ।
ਪੰਜਾਬ ਦਾ ਦਰਦ ਉਹਦੀ ਜਗ੍ਹਾ ਲੈ ਚੁੱਕਾ ਹੈ।
ਹੂੰ
ਹੁਣ ਉਹ ਜਿਹੜਾ ਨਸ਼ੇ ਛਡਾਉਣ ਦਾ ਕੰਮ ਹੈ, ਜਿਹੜੀਆਂ ਦੂਸਰੀਆਂ ਗੱਲਾਂ ਉਹ ਕਰ ਰਿਹਾ ਹੈ, ਪੰਜਾਬ ਦੇ ਵਿੱਚ ਬਾਹਰਲਿਆਂ ਦਾ ਰੋਕਣਾ, ਪੰਜਾਬੀਆਂ ਦੀ ਜਿਹੜੀ ਹੋ ਰਹੀ ਪ੍ਰਵਾਸ ਹੈ ਉਸ ਨੂੰ ਰੋਕਣਾ, ਜਿਹੀਆਂ ਅਜਿਹੀਆਂ ਜਿਹੜੀਆਂ ਸੈਕੂਲਰ ਗੱਲਾਂ ਨੇ ਉਹਨਾਂ ਦੇ ਉੱਤੇ ਆ ਚੁੱਕਿਆ, ਕਿਉਂਕਿ ਉਸ ਨੂੰ ਪਤਾ ਹੈ ਕਿ ਖਾਲਿਸਤਾਨ ਦੇ ਮਸਲੇ ਦੇ ਉੱਤੇ ਕਦੇ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਇਲੈਕਸ਼ਨ ਨਹੀਂ ਜਿੱਤੀ ਜਾ ਸਕਦੀ, ਕਿਉਂਕਿ ਅੱਜ ਜਿਹੜਾ ਪੰਜਾਬ ਦੇ ਲੋਕ ਹੈ ਉਹ ਇੱਕ ਖਾਲਿਸਤਾਨ ਦੇ ਇਸ ਮਸਲੇ ਨੂੰ ਇੱਕ ਆਪਣੇ ਭਿਆਨਕ ਬੁਰੇ ਸੁਪਨੇ ਦੇ ਵਾਂਗੂ ਉਸ ਤੋਂ ਬਾਹਰ ਨਿਕਲ ਕੇ ਅੱਗੇ ਵੱਧ ਚੁੱਕੇ ਨੇ।
ਹੂੰ ਹੂੰ ਹੂੰ
ਸੋ ਇਸ ਲਈ ਭੰਮ ਸਾਹਿਬ ਇਹ ਨਹੀਂ ਕਿਹਾ ਜਾ ਸਕਦਾ, ਹਾਂ ਵਿਚਾਰਧਾਰਕ ਜਿਹੜੀ ਚੇਂਜ ਹੈ ਉਹ ਲੋਕਾਂ ਦੇ ਵਿੱਚ ਤਾਂ ਨਹੀਂ ਆਈ, ਇਹਨਾਂ ਲੋਕਾਂ ਦੇ ਵਿੱਚ ਜ਼ਰੂਰ ਆ ਚੁੱਕੀ ਹੈ।
ਹੂੰ
ਸਿਮਰਨਜੀਤ ਸਿੰਘ ਮਾਨ ਤੇ ਅਮ੍ਰਿਤਪਾਲ ਸਿੰਘ ਜਿਹੜੇ ਉਹ ਖਾਲਿਸਤਾਨ ਦੀ ਵਿਚਾਰਧਾਰਾ ਛੱਡ ਕੇ ਉਹ ਮੁੱਖ ਧਾਰਾ ਦੇ ਵਿੱਚ ਆ ਚੁੱਕੇ ਨੇ ਤੇ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਉਹ ਸੱਚੀ ਨਿਸ਼ਠਾ ਰੱਖਦੇ ਨੇ।
ਹੂੰ
ਸੋ ਇਹਨਾਂ ਜਿਹੜੇ ਕੈਂਡੀਡੇਟ ਨੇ ਇਹਨਾਂ ਦੀ ਵਿਚਾਰਧਾਰਾ ਦੇ ਵਿੱਚ ਜ਼ਰੂਰ ਜਿਹੜੀ ਹੈ ਤਬਦੀਲੀ ਹੈ, ਇੱਕ ਵੱਡੀ ਤਬਦੀਲੀ ਤੇ ਇੱਕ ਮੈਂ ਸਮਝਦਾ ਵੀ ਚੰਗੀ ਪੋਜ਼ਿਟਿਵ ਤਬਦੀਲੀ ਆਈ ਹੋਈ ਜ਼ਰੂਰ ਦਿਖਦੀ ਹੈ, ਕਿਉਂਕਿ ਭਾਰਤ ਦਾ ਜਿਹੜਾ ਸੰਵਿਧਾਨ ਹੈ ਭੰਮ ਸਾਹਿਬ ਉਹ ਇੱਕ ਬਹੁਤ ਮਹਾਨ ਦਸਤਾਵੇਜ਼ ਹੈ ਜਿਸ ਦੇ ਵਿੱਚ ਸਮਾਜਿਕ ਬਰਾਬਰੀ ਦੀ, ਸਮਾਜਿਕ ਨਿਆਂ ਦੀ, ਜਸਟਿਸ ਦੀ, ਇਕੁਆਲਿਟੀ ਦੀ, ਫਰੈਟਰਨਿਟੀ ਦੀ, ਭਾਈਚਾਰੇ ਦੀ ਗੱਲ ਜਿਹੜੀ ਹੈ ਉਸ ਦੇ ਵਿੱਚ ਕੀਤੀ ਗਈ ਹੈ।
ਤਬਦੀਲੀ ਆਈ ਹੈ। ਹੂੰ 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 ਹੂੰ
ਸਮਾਜਿਕ ਬਰਾਬਰੀ ਦੀ, ਸਾਇੰਟੀਫਿਕ ਟੈਂਪਰ ਦੀ ਗੱਲ ਕੀਤੀ ਗਈ ਹੈ ਜਿਸ ਦੇ ਵਿੱਚ ਕੋਈ ਫਿਰਕਾ ਪ੍ਰਸਤੀ ਦੀ ਕੋਈ ਜਗ੍ਹਾ ਨਹੀਂ।
ਜੀ, ਹੂੰ
ਤੇ ਜਿਹੜੀ ਸੋਚ ਇਹ ਜਿਹੜਾ ਮਿਡੀਵਲ ਜੇ RSS ਨੂੰ ਤੁਸੀਂ ਭੰਡਦੇ ਹੋ ਕਿ ਉਹ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀ ਹੈ, ਤਾਂ ਜਿਹੜਾ ਕੁਝ ਤੁਸੀਂ ਕਰ ਰਹੇ ਹੋ ਉਹ ਕਿਵੇਂ ਜਸਟੀਫਾਈਡ ਹੈ?
ਜੀ।
ਧਰਮ ਦੇ ਆਧਾਰਿਤ ਤੁਸੀਂ ਇੱਕ ਰਾਜ ਬਣਾਉਣ ਦੀ ਗੱਲ ਕਰਦੇ ਹੋ, ਉਸ ਨੂੰ ਤੁਸੀਂ ਕਿਵੇਂ ਜਸਟੀਫਾਈ ਕਰਦੇ ਹੋ?
ਹੂੰ ਹੂੰ ਬਿਲਕੁਲ।
ਤੇ ਜਿਹੜਾ ਇੱਕ ਤੁਸੀਂ ਇੱਕ 21ਵੀਂ ਸਦੀ ਦੇ ਜਿਹੜੇ ਸਮਾਜ ਨੂੰ ਤੁਸੀਂ 17ਵੀਂ 18ਵੀਂ ਸਦੀ ਦੇ ਵਿੱਚ ਲਿਜਾਣਾ ਚਾਹੁੰਦੇ ਹੋ ਤੇ ਅਜਿਹੀਆਂ ਗੱਲਾਂ ਕਰਦੇ ਹੋ ਜਿਹੜੀਆਂ ਲੌਜੀਕ ਤੋਂ ਹੀ ਬਾਹਰ ਨੇ, ਜਿਨ੍ਹਾਂ ਦਾ ਕੋਈ ਸਾਇੰਟੀਫਿਕ ਆਧਾਰ ਨਹੀਂ ਹੈ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਕਿ ਇਹ ਹੋ ਜਾਊਗਾ ਉਹ ਹੋ ਜਾਊਗਾ, ਜਿਹੜੀ ਤੱਥਾਂ ਤੋਂ ਰਹਿਤ ਜਿਹੜੀ ਗੱਲਬਾਤ ਹੈ ਉਹ ਕਰਦੇ ਨੇ, ਜਿਸ ਦਾ ਕਿ ਭਾਰਤ ਦਾ ਸੰਵਿਧਾਨ ਵਿਰੋਧੀ ਹੈ ਭਾਰਤ ਦਾ ਸੰਵਿਧਾਨ ਸਾਇੰਟੀਫਿਕ ਟੈਂਪਰ ਦੀ ਗੱਲ ਕਰਦਾ ਹੈ, ਮਾਡਰਨਿਟੀ ਦੀ ਗੱਲ ਕਰਦਾ ਹੈ।
ਜੀ, ਜੀ।
ਇਹ ਭੰਮ ਸਾਹਿਬ, ਇਹ ਲੋਕ ਜਿਹੜੇ ਇਹ ਸੱਜਣ ਹੈ, ਇਹ ਕਹਿ ਰਹੇ ਸੀ ਕਿ ਜਿਹੜਾ ਬਹੁਤਾ ਪੜ੍ਹਨਾ ਲਿਖਣਾ ਨਹੀਂ ਚਾਹੀਦਾ, ਪੜ੍ਹ ਲਿਖ ਕੇ ਜਿਹੜਾ ਬੰਦਾ ਹੈ ਉਹ ਕੁਰਬਾਨੀ ਦੇਣ ਤੋਂ, ਸ਼ਹੀਦੀ ਦੇਣ ਤੋਂ ਡਰਨ ਲੱਗ ਜਾਂਦਾ। ਬਾਣੀ ਦੀਆਂ ਤੁਕਾਂ ਨੂੰ ਵੀ ਇਹਨਾਂ ਲੋਕਾਂ ਨੇ ਜਿਹੜਾ ਹੈ ਆਪਣੀ ਸਹੂਲਤ ਦੇ ਮੁਤਾਬਕ ਵਰਤਿਆ, ਤੋੜ ਮਰੋੜ ਕੇ ਇੱਕ ਤੁਕ ਕੱਢ ਕੇ ਉਹਦਾ ਕੁਝ ਹੋਰ ਕਿਤੇ ਹੋਰ ਜੋੜ ਕੇ ਉਹਨੂੰ ਉਹਦਾ ਕੁਝ ਹੋਰ ਹੀ ਮਤਲਬ ਬਣਾ ਦਿੱਤਾ ਤੇ ਆਪਣੀ ਜਿਹੜੀ ਮੂਰਖਤਾ ਹੈ ਉਸ ਨੂੰ ਜਸਟੀਫਾਈ ਕਰ ਲਿਆ ਬਿਨਾਂ ਬਾਣੀ ਦਾ ਅਧਿਐਨ ਕੀਤੇ ਹੋਏ ਸੋ ਇਹ ਲੋਕ ਭੰਮ ਸਾਹਿਬ, ਇਹ ਜਿਹੜੇ ਪੰਜਾਬ ਦੇ ਵੀ ਵਿਰੋਧੀ ਹੈ, ਸਿੱਖਾਂ ਦੇ ਵੀ ਵਿਰੋਧੀ ਹੈ, ਇੱਕ ਮਨੁੱਖੀ ਸਮਾਜ ਦੇ ਤੇ ਇੱਕ ਚੰਗੀ ਸੋਚ ਦੇ ਇਹ ਲੋਕ ਵਿਰੋਧੀ ਹੈ, ਇਹ ਮਨੁੱਖਤਾ ਦੇ ਵਿਰੋਧੀ ਹੈ।
ਜੀ, ਜੀ।
ਸੋ ਇਹਨਾਂ ਤੋਂ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ। ਇਹ ਸਿਆਸੀ ਸੱਤਾ ਤੇ ਇੱਕ ਇਕਤਦਾਰ ਹਾਸਲ ਕਰਨ ਦੇ ਵਾਸਤੇ ਇਹ ਕੁਝ ਵੀ ਕਰ ਸਕਦੇ ਆ। ਪਹਿਲਾਂ ਇਹ ਭੜਕਾਊ ਬਿਆਨਬਾਜ਼ੀ ਕਰਕੇ ਲੋਕਾਂ ਨੂੰ ਭੜਕਾਉਂਦੇ ਆ, ਲੋਕਾਂ ਦਾ ਨੁਕਸਾਨ ਕਰਵਾਉਂਦੇ ਆ, ਬਾਅਦ ਦੇ ਵਿੱਚ ਇਹ ਸੱਚੀ ਸ਼ਰਧਾ ਤੇ ਨਿਸ਼ਠਾ ਦੇ ਨਾਲ ਸਹੁੰ ਚੱਕ ਲੈਂਦੇ ਨੇ ਪਾਰਲੀਮੈਂਟ 'ਚ ਜਾ ਕੇ ਤੇ ਜਿਨ੍ਹਾਂ ਦਾ ਨੁਕਸਾਨ ਹੁੰਦਾ ਉਹਨਾਂ ਦਾ ਹੋ ਜਾਂਦਾ।
ਜੀ,
ਸੋ ਜਿਹੜੇ ਅਜਿਹੇ ਸਮਾਜ ਦੇ ਵਿੱਚ ਨੂੰ ਤੋੜਨ ਵਾਲੇ, ਸਮਾਜ ਨੂੰ ਵੰਡਣ ਵਾਲੇ, ਧਾਰਮਿਕ ਉਨਮਾਦ ਫੈਲਾਉਣ ਵਾਲੇ ਲੋਕ ਆ ਜਿਹੜੇ ਪੰਜਾਬ ਵਰਗੀ ਜਿਹੜੀ ਇੱਕ ਸੈਕੂਲਰ ਧਰਤੀ ਦੇ ਉੱਤੇ, ਜਿਹੜੀ ਮੈਂ ਸਮਝਦਾ ਵੀ ਸਭ ਤੋਂ ਸੈਕੂਲਰ ਜੇ ਕੋਈ ਲੋਕ ਹੈ ਉਹ ਪੰਜਾਬੀ ਲੋਕ ਹੈ ਜਿਹੜੇ ਧਰਮ ਦੇ ਆਧਾਰ ਦੇ ਉੱਤੇ ਕਿਸੇ ਨਾਲ ਭੇਦਭਾਵ ਨਹੀਂ ਕਰਦੇ।
ਜੀ,
ਜਾਤ ਪਾਤ ਦਾ ਵਿਤਕਰਾ ਵੀ ਬਹੁਤ ਘੱਟ ਹੈ ਪੰਜਾਬ 'ਚ ਦੇਸ਼ ਦੇ ਦੂਜੇ ਹਿੱਸਿਆਂ ਦੇ ਮੁਕਾਬਲੇ ਸੋ ਜਿਹੜਾ ਪੰਜਾਬ ਹੈ ਭੰਮ ਸਾਹਿਬ, ਪੰਜਾਬ ਦੀ ਮਹਾਨ ਧਰਤੀ ਨੂੰ ਇਹਨਾਂ ਫਿਰਕਾ ਪ੍ਰਸਤ, ਵੰਡ ਪਾਊ, ਧਾਰਮਿਕ ਉਨਮਾਦ ਫੈਲਾਉਣ ਵਾਲੇ, ਬੰਦੇ ਬੰਦੇ ਦੇ ਵਿੱਚ ਵਿਤਕਰਾ ਕਰਕੇ ਜਿਹੜੀ ਸਿੱਖੀ ਦੀ ਵਿਚਾਰਧਾਰਾ ਹੈ ਉਸ ਨੂੰ ਸ਼ਰਮਸਾਰ ਕਰਨ ਵਾਲੇ ਜਿਹੜੇ ਲੋਕ ਸਿੱਖੀ ਬਾਣੇ ਦੇ ਵਿੱਚ ਆ ਕੇ ਹੁਣ ਪੰਥ ਦੇ ਉੱਤੇ ਹੀ ਕਬਜ਼ਾ ਕਰਨਾ ਚਾਹੁੰਦੇ ਆ, ਖੁਦ ਹੀ ਪੰਥ ਬਣ ਗਏ ਨੇ ਆਪਦੇ ਆਪ ਦੇ ਵਿੱਚ ਹਜੇ ਕੱਲ ਦੀ ਭੂਤਨੀ ਤੇ ਸਿਵਿਆਂ ਜੱਦ, ਇਹੀ ਤਾਂ ਰੌਲਾ ਭੰਮ ਸਾਹਿਬ ਜਿਹੜਾ ਵਿਰਸਾ ਸਿੰਘ ਵਲਟੋਹਾ ਵਰਗੇ ਜਿਹੜੇ ਲੋਕ ਹੈ ਉਹ ਪਾ ਰਹੇ ਨੇ
ਜੀ। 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 ਬਿਲਕੁਲ।
ਕਿ ਕੁਰਬਾਨੀਆਂ ਵਾਲੇ ਲੋਕ ਤਾਂ ਇਹਨਾਂ ਤੋਂ ਬਹੁਤ ਅੱਗੇ ਬੈਠੇ ਹੈ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਜਿਨ੍ਹਾਂ ਦੀ ਕੁਰਬਾਨੀਆਂ ਦਾ ਇਹ ਮਖੌਲ ਉਡਾਉਂਦੇ ਸੀ।
ਬੰਦੀ ਸਿੰਘਾਂ ਬਾਰੇ ਕੀ ਇਹਨੇ ਬਿਆਨ ਦਿੱਤਾ ਸੀ ਮੋਰਚੇ ਤੇ ਜਾ ਕੇ ਸੱਜਣ ਨੇ, ਉਹ ਸਾਰੇ ਜਾਣਦੇ ਆ
ਜੀ।
ਕਿ ਹੁਣ ਆਪ ਜਿਹੜਾ ਇੱਕ ਸਾਲ ਦੇ ਵਿੱਚ ਹੀ ਰੌਲਾ ਪਾ ਲਿਆ ਕਿ ਮੈਨੂੰ ਛਡਵਾਓ ਜੇਲ੍ਹ ਚੋਂ, ਮੈਨੂੰ ਛਡਵਾਓ। ਸੋ ਇਹ ਗੱਲਾਂ ਭੰਮ ਸਾਹਿਬ ਲੋਕਾਂ ਨੂੰ, ਬਾਕੀ ਜਿਹੜੇ ਲੋਕ ਹੈ ਉਹ ਭਾਵਨਾਵਾਂ ਦੇ ਬਹਾਅ ਦੇ ਵਿੱਚ ਛੇਤੀ ਵਹਿ ਜਾਂਦੇ ਆ। ਇਹ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਹੀ ਕਿਸੇ ਫੈਸਲੇ ਦੇ ਉੱਤੇ ਪਹੁੰਚਣਾ ਚਾਹੀਦਾ
ਜੀ।